ਹਾਂਜੀ ਦੋਸਤੋ, ਕੀ ਹਾਲ ਚਾਲ ਨੇ ਬਾਈ ਜੀ? ਆਹ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਇਸ ਵੀਡੀਓ ਦੇ ਵਿੱਚ ਤੁਹਾਨੂੰ ਚੰਗੀਆਂ ਚੰਗੀਆਂ ਕਾਰਾਂ ਦਿਖਾਵਾਂਗੇ ਬਾਈ ਜੀ, ਤੇ ਕੁਝ ਪੈਸਿਆਂ ਦੇ ਵਿੱਚ ਹੀ ਤੁਸੀਂ ਇੱਥੋਂ ਕਾਰ ਖਰੀਦ ਸਕਦੇ ਹੋਗੇ ਬਾਈ ਜੀ। ਤੇ ਬਾਕੀ ਜੇ ਲੋਨ ਦੀ ਗੱਲਬਾਤ ਕਰੀਏ ਬਾਈ ਜੀ, ਤਕਰੀਬਨ ਅੱਧੇ ਪੌਣੇ ਘੰਟੇ ਦੇ ਵਿੱਚ ਤੁਹਾਡਾ ਲੋਨ ਹੋ ਜਾਊਗਾ। ਤੇ ਇਹ ਬਾਈ ਜੀ ਮੇਲਾ ਹੁੰਦਾਗਾ ਮਹੀਨੇ ਦੇ ਦੂਜੇ ਐਤਵਾਰ ਤੇ ਲਗਾਇਆ ਜਾਂਦਾਗਾ ਅਮਰਗੜ੍ਹ ਧੂਰੀ ਕਾਰ ਬਾਜ਼ਾਰ ਵੱਲੋਂ। ਤੇ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ, ਸ਼ੇਅਰ ਤੇ ਆਜੋ ਤੁਹਾਨੂੰ ਕਾਰਾਂ ਦਿਖਾਉਣ। ਲੈ ਮਿੱਤਰੋ, ਸਭ ਤੋਂ ਪਹਿਲਾਂ ਤੁਹਾਨੂੰ ਸਸਤੇ ਭਾਅ ਦੀ ਕਾਰ ਹੀ ਦਿਖਾਵਾਂਗੇ। ਤਾਂ ਮਿੱਤਰੋ, ਜੋ ਕਿ ਬਾਈ ਜੀ ਹਰ ਘਰ ਦੀ ਡਿਮਾਂਡ ਹੈਗੀ, ਕਈ ਵੀਰ ਛੋਟੇ ਬਜਟ ਵਾਲੇ ਹੁੰਦੇ ਨੇਗੇ, ਉਹਨਾਂ ਵਾਸਤੇ ਇਹ ਕਾਰ ਖਾਸ ਹੈਗੀ। ਜੇ ਗੱਲਬਾਤ ਕਰੀਏ ਬਾਈ ਜੀ, ਦੇਖ ਸਕਦੇ ਹੋ ਤੁਸੀਂ ਚੰਗੇ ਗੱਡੀ ਨੂੰ ਲਾਏ ਵੀ ਲੱਗੇ ਨੇ। ਜੇ ਲਾਇਆਂ ਦੀ ਗੱਲਬਾਤ ਕਰੀਏ, ਘੱਟੋ ਘੱਟ ਨਾ ਵਾਲਾ ਬਾਈ ਜੀ ਦਸ ਗਿਆਰਾਂ ਹਜ਼ਾਰ ਰੁਪਏ ਦੇ ਲਾਈ ਆਉਂਦੇ ਨੇਗੇ। ਤੇ ਇਹ ਬਾਈ ਜੀ ਤੁਹਾਨੂੰ ਸਿਰਫ ਔਰ ਸਿਰਫ ਮਿਲੂਗੀ ਪੰਤਾਲੀ ਹਜ਼ਾਰ ਰੁਪਏ ਦੇ ਵਿੱਚ। ਦੋ ਹਜ਼ਾਰ ਚਾਰ ਮਾਡਲ ਹੈਗੀ। ਇੰਟੀਰੀਅਲ ਦੀ ਵੀ ਦਿਖਾ ਦੇਣੀ, ਇੰਜਨ ਦੀ ਵੀ ਬਾਈ ਚੰਗੀ ਹੈਗੀ। ਬਾਕੀ ਤੁਸੀਂ ਕੰਡੀਸ਼ਨ ਚੈੱਕ ਵੀ ਕਰ ਸਕਦੇ ਹੋ ਬਾਈ ਜੀ, ਬਾਕੀ ਸਕਰੀਨ ਤੇ ਦੇਖ ਸਕਦੇ ਹੋ ਬਾਈ ਜੀ। ਓਕੇ ਦੀ ਰਿਪੋਰਟ ਵਾਲੀ। ਤਕਰੀਬਨ ਬਾਈ ਜੀ ਇੱਥੋਂ ਕਹਿ ਲਈਏ ਇਹ ਸਭ ਤੋਂ ਸਸਤੀ ਕਾਰ ਸੀਗੀ, ਸਟਾਰਟਿੰਗ ਕਾਰ ਕਹਿ ਲਈਏ ਆਪਾਂ, ਠੀਕ ਹੈ ਬਾਈ ਜੀ। ਤੇ ਅਗਲੀ ਕਾਰ ਦਿਖਾਉਣੇ ਹੈਗੇ ਤੁਹਾਨੂੰ ਕਰੇਟਾ, ਪੰਜਾਬ ਨੰਬਰ ਦੀ ਕਾਰ ਹੈਗੀ, ਜਿੱਥੇ ਬਾਈ ਜੀ ਇੱਥੋਂ ਤੁਹਾਨੂੰ ਤਕਰੀਬਨ ਲੱਗ ਚੱਲੀ ਆ ਫਸਟ ਸੈਕੰਡ ਓਨਰ ਕਾਰਾਂ ਜਿਹੜੀਆਂ ਥੋੜ੍ਹੀਆਂ ਜ਼ਿਆਦਾ ਮਿਲਣਗੀਆਂ। ਇਹ ਗੱਡੀ ਨੂੰ ਤੁਸੀਂ ਦੇਖ ਸਕਦੇ ਹੋ ਬਾਈ ਜੀ, ਲਾਏ ਚੰਗੇ ਲੱਗੇ ਹੋਏ ਨੇਗੇ। ਜੇ ਮਾਡਲ ਦੀ ਗੱਲਬਾਤ ਕਰੀਏ ਬਾਈ ਜੀ, ਦੋ ਹਜ਼ਾਰ ਅਠਾਰਾਂ ਮਾਡਲ ਆ ਗਈ, ਦੋ ਹਜ਼ਾਰ ਅਠਾਰਾਂ ਮਾਡਲ ਹੈਗਾ ਬਾਈ ਜੀ, ਤੇ ਦੋ ਹਜ਼ਾਰ ਤੇਤੀ ਤੱਕ ਪਾਸਿੰਗ ਆ ਤੇ ਇਕਿਆਸੀ ਇਕਿਆਸੀ ਹਜ਼ਾਰ ਕਿਲੋਮੀਟਰ ਦੂਰ ਚੱਲੀ ਹੋਈ ਹੈਗੀ। ਬਾਕੀ ਇੰਟੀਰੀਅਲ ਤੁਸੀਂ ਦੇਖ ਸਕਦੇ ਹੋ ਬਾਈ, ਚੰਗੇ ਇੰਟੀਰੀਅਲ ਦੀ ਹੈ ਬਾਈ ਜੀ। ਤੇ ਇਹਦੇ ਰੇਟ ਦੀ ਗੱਲਬਾਤ ਕਰੀਏ ਬਾਈ ਜੀ, ਤੇ ਬਾਕੀ ਤੁਹਾਨੂੰ ਚੈੱਕ ਕਰਵਾ ਦੇਣੇ ਬਾਈ ਚਾਰੇ ਪਾਸੇ ਘੁੰਮ ਕੇ। ਤੇ ਜੇ ਰੇਟ ਦੀ ਗੱਲਬਾਤ ਕਰੀਏ ਬਾਈ ਜੀ, ਅੱਠ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਬਾਈ ਜੀ, ਠੀਕ ਹੈ ਬਾਈ ਜੀ। ਤੇ ਬਾਕੀ ਬਈ ਮੌਕੇ ਤੇ ਮਾਣ ਤਾਨ ਹੋ ਜਾਊਗਾ। ਕਰੇਟਾ ਬਾਈ ਜੀ, ਟੌਪ ਮਾਡਲ ਐਸ ਐਕਸ ਚ ਗੱਡੀ ਹੈ ਬਾਈ ਜੀ ਇਹ, ਠੀਕ ਹੈ ਬਾਈ ਜੀ। ਤੇ ਅਗਲੀ ਦਿਖਾਉਣਗੇ ਤੁਹਾਨੂੰ ਬਾਈ ਜੀ। ਤੇ ਇਹ ਗੱਡੀ ਦੇਖ ਸਕਦੇ ਬਾਈ ਜੀ, ਹੁੰਡਈ ਵਾਲਿਆਂ ਦੀ ਬਾਈ ਜੀ, ਤੇ ਹੁੰਡਈ ਵਾਲਿਆਂ ਦੀ ਗੱਡੀ ਹੈਗੀ ਬਾਈ ਜੀ ਅਮੇਜ਼। ਕੰਡੀਸ਼ਨ ਚੈੱਕ ਕਰੋ ਬਾਈ ਜੀ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਹੈਗਾ ਬਾਈ ਜੀ। ਬਾਕੀ ਗੱਲਬਾਤ ਕਰੀਏ ਬਾਈ ਜੀ, ਤੁਸੀਂ ਦੇਖ ਸਕਦੇ ਹੋ ਕੰਪਨੀ ਵੱਲੋਂ ਲਾਏ ਨਵੇਂ ਟਾਇਰ, ਕੰਡੀਸ਼ਨ ਦੀ ਓਕੇ ਪਈ ਆ। ਦੋ ਹਜ਼ਾਰ ਪੰਦਰਾਂ ਮਾਡਲ ਹੈਗੀ, ਬਹੱਤਰ ਹਜ਼ਾਰ ਕਿਲੋਮੀਟਰ ਦੂਰ ਚੱਲੀ ਹੋਈ ਹੈ ਬਾਈ ਜੀ। ਤੇ ਡਿਮਾਂਡ ਦੀ ਗੱਲਬਾਤ ਕਰੀਏ ਬਾਈ ਜੀ, ਤਿੰਨ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਹੈਗੀ। ਕੰਡੀਸ਼ਨ ਤੁਹਾਨੂੰ ਚੁੱਕ ਘੁੰਮ ਕੇ ਦਿਖਾ ਦਿੰਦੇ ਬਾਈ ਜੀ, ਪੂਰੀ ਚੰਗੀ ਕਾਰ ਹੈਗੀ। ਤੇ ਅਗਲੀ ਦਿਖਾਉਣੇ ਤੁਹਾਨੂੰ ਦਿੱਲੀ ਨੰਬਰ ਦੀ ਸਕਾਰਪੀਓ, ਚੈੱਕ ਕਰੋ ਬਾਈ ਜੀ। ਕਈ ਵੀਰਾਂ ਦੇ ਡਿਮਾਂਡ ਹੁੰਦੀ ਹੈ ਬਾਈ ਜੀ ਵੀ ਸਕਾਰਪੀਓ ਲੈਣੀ ਹੈ ਪੁਰਾਣੇ ਮਾਡਲ ਵਾਲੀ, ਠੀਕ ਹੈ ਬਾਈ ਜੀ, ਕਿਉਂਕਿ ਬਾਈ ਜੀ ਇਹ ਝੋਟਾ ਗੱਡੀ ਹੈਗੀ ਤੇ ਇਹ ਜੱਚਦੀ ਵੀ ਹੈ ਬਾਈ ਜੀ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਲਓ ਮਿੱਤਰੋ, ਲਾਏ ਲੂਏ ਲੱਗੇ ਹੋਏ ਨੇਗੇ, ਚੰਗੀ ਕਾਰ ਹੈਗੀ। ਬਾਰਾਂ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਹੈਗੀ, ਉੱਨੀ ਮਾਡਲ ਆ ਬਾਈ ਜੀ।
ਤੇ ਫਸਟ ਓਨਰ ਹੈਗੀ। ਅਗਲੀ ਆ ਗਈ ਬਾਈ ਜੀ ਸਵਿਫਟ, ਦਿੱਲੀ ਨੰਬਰ ਦੀ ਕਾਰ ਹੈਗੀ। ਇੰਟੀਰੀਅਲ ਦੀ ਗੱਲਬਾਤ ਕਰੀਏ ਬਾਈ ਜੀ, ਫੁੱਲ ਕੋਕਾ ਸ਼ੀਸ਼ੇ ਵਰਗੀ ਕਾਰ ਪਈ ਹੈਗੀ, ਚੈੱਕ ਕਰੋ ਬਾਈ। ਬਾਕੀ ਸਕਰੀਨ ਤੇ ਤੁਸੀਂ ਦੇਖ ਵੀ ਸਕਦੇ ਹੋ, ਚੰਗੇ ਟਾਇਰ ਪਏ ਨੇਗੇ। ਠੀਕ ਹੈ ਬਾਈ ਜੀ, ਓਕੇ ਰਿਪੋਰਟ 'ਚ ਕਾਰ ਹੈਗੀ। ਤੇ ਇਹ ਬਾਈ ਜੀ ਸਵਿਫਟ V D I ਹੈਗੀ, ਪੰਦਰਾਂ ਪਲੱਸ ਸੋਲਾਂ ਮਾਡਲ, ਸੈਕੰਡ ਓਨਰ ਆ ਬਾਈ ਜੀ। ਤੇ ਜੇ ਪ੍ਰਾਈਸ ਦੀ ਗੱਲਬਾਤ ਕਰੀਏ ਬਾਈ ਜੀ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਹੈਗੀ। ਠੀਕ ਹੈ ਜੀ, ਬਾਕੀ ਤੁਹਾਨੂੰ ਬੈਕ ਸਾਈਡ ਤੋਂ ਵੀ ਦਿਖਾ ਦਿੰਦੇ ਬਾਈ ਜੀ, ਚੰਗੀ ਕਾਰ ਹੈਗੀ, ਕੋਕਾ ਪੀਸ ਹੈਗੀ। ਤਾਂ ਮਿੱਤਰੋ ਚੈੱਕ ਕਰੋ, ਓਕੇ ਰਿਪੋਰਟ 'ਚ। ਤੇ ਅਗਲੀ ਸਵਿਫਟ ਹੈਗੀ ਬਾਈ ਜੀ L X I 'ਚ, ਕੰਡੀਸ਼ਨ ਇਹਦੀ ਵੀ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਇਹ ਇਹਦੇ ਮਾਡਲ ਦੀ ਗੱਲਬਾਤ ਕਰੀਏ ਬਾਈ ਜੀ, ਦੋ ਹਜ਼ਾਰ ਤੇ ਦਸ ਮਾਡਲ ਆ ਗਈ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਓਕੇ ਰਿਪੋਰਟ 'ਚ ਸਾਫ਼, ਤੇ ਫਰੰਟ ਸ਼ੀਸ਼ਾ ਵੀ ਅਜੇ ਤੱਕ ਨਾਲ ਦਾ ਗਾ। ਦੋ ਹਜ਼ਾਰ ਤੀਹ ਤੱਕ ਪਾਸਿੰਗ ਆ ਗਈ, ਸਿਰਫ ਔਰ ਸਿਰਫ ਇੱਕ ਲੱਖ ਤੇ ਪਚੱਤਰ ਹਜ਼ਾਰ ਰੁਪਏ ਇਹ ਗੱਡੀ ਦੀ ਡਿਮਾਂਡ ਹੈਗੀ। ਅਗਲੀ ਹੈਗੀ ਬਾਈ ਜੀ ਫੋਰਡ ਵਾਲਿਆਂ ਦੀ ਆਈਕਨ। ਗੱਡੀ ਵੀ ਬਾਈ ਜੀ ਦੇਖ ਸਕਦੇ ਹੋਗੇ, ਚੈੱਕ ਕਰ ਸਕਦੇ ਹੋ, ਲਾਏ ਲੱਗੇ ਹੋਏ ਨੇਗੇ ਮਿੱਤਰੋ, ਟਾਇਰ ਵੀ ਹੈਗੇ ਬਾਈ ਜੀ ਸੱਠ ਕੁ ਪੈਸੇ। ਤੇ ਫਸਟ ਓਨਰ ਹੈਗੀ, ਦੋ ਹਜ਼ਾਰ ਉਨੱਤੀ ਤੱਕ ਪਾਸਿੰਗ ਹੈਗੀ ਤੇ ਸਿਰਫ ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈਗੀ ਤੇ ਦੋ ਹਜ਼ਾਰ ਦਸ ਮਾਡਲ ਹੈਗੀ। ਬਾਕੀ ਵੱਡੀ ਡਿੱਗੀ ਵਾਲੀ ਕਾਰ ਆ ਬਾਈ ਜੀ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਹੈਗਾ। ਤੇ ਅਗਲੀ ਦਿਖਾਉਣੀ ਆ ਤੁਹਾਨੂੰ ਹੁੰਡਈ ਵਾਲਿਆਂ ਦੀ ਬਾਈ ਜੀ ਹੋਂਡਾ ਸਿਟੀ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ। ਲਾਏ ਚੈੱਕ ਕਰੋ ਮਿੱਤਰੋ, ਲਾਏ ਲੂਏ ਲੱਗੇ ਹੋਏ ਨੇਗੇ, ਚੰਗੀ ਕਾਰ ਹੈਗੀ, ਝੋਟਾ ਕਾਰ ਕਹਿੰਦੇ ਨੇਗੇ ਅੱਜ ਕੱਲ੍ਹ ਬਾਈ ਜੀ, ਟ੍ਰੈਂਡ 'ਚ ਕਾਰ। ਤੇ ਸੈਕਿੰਡ ਓਨਰ ਦੀ ਦੋ ਹਜ਼ਾਰ ਸਤਾਰਾਂ ਮਾਡਲ ਹੈਗੀ। ਡਿਮਾਂਡ ਦੀ ਜੇ ਗੱਲਬਾਤ ਕਰੀਏ ਬਾਈ ਜੀ, ਡਿਮਾਂਡ ਰੱਖੀ ਹੈਗੀ ਇਹਦੀ ਛੇ ਲੱਖ ਰੁਪਈਆ। ਤੇ ਅਗਲੀ ਹੈਗੀ ਸਵਿਫਟ, ਤੇ ਲਾਏ ਦੇਖੋ ਮਿੱਤਰੋ, ਲਾਏ ਲੂਏ ਇਹਨੂੰ ਚੰਗੇ ਲੱਗੇ ਹੋਏ ਨੇ ਮਿੱਤਰੋ, ਓਕੇ ਰਿਪੋਰਟ 'ਚ ਸਾਫ਼ ਕਾਰ ਆ, ਪੀ ਬੀ ਛੱਬੀ ਨੰਬਰ ਹੈਗੀ, ਦੋ ਹਜ਼ਾਰ ਤੇਈ ਮਾਡਲ ਹੈਗੀ, ਦੋ ਹਜ਼ਾਰ ਤੇਈ ਮਾਡਲ ਹੈਗੀ, ਫਸਟ ਓਨਰ ਹੈਗੀ, ਛੇ ਲੱਖ ਪੰਜਾਹ ਹਜ਼ਾਰ ਰੁਪਏ ਦੀ, ਟੌਪ ਮਾਡਲ ਕਾਰ ਆ ਮਿੱਤਰੋ। ਤੇ ਅਗਲੀ ਮਿੱਤਰੋ ਆ ਗਈ V D I ਦੋ ਹਜ਼ਾਰ ਤੇ ਉੱਨੀ ਮਾਡਲ, ਲਾਏ ਇਹਨੂੰ ਵੀ ਚੰਗੇ ਲੱਗੇ ਹੋਏ ਨੇ, ਫਸਟ ਓਨਰ ਹੈਗੀ, ਸੱਤ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਹੈਗੀ, ਚੈੱਕ ਕਰ ਸਕਦੇ ਹੋ। ਬਾਕੀ ਬਾਈ ਜੀ ਬਰੀਜਾ ਕਾਰ ਹੈਗੀ, ਤਕਰੀਬਨ ਬਾਈ ਜੀ ਬਰੀਜਾ ਬਾਈਆਂ ਕੋਲੇ ਘੱਟੋ ਘੱਟ ਖੜੀਆਂ ਨੇ ਇਸ ਵਕਤ ਸੱਤ ਤੋਂ ਅੱਠ। ਤੇ ਅਗਲੀ ਹੈਗੀ ਬਾਈ ਜੀ ਸਕੋਡਾ ਰੈਪਿਡ, ਚੈੱਕ ਕਰੋ ਮਿੱਤਰੋ ਕਾਰ, ਬਾਕੀ ਚੈੱਕ ਓਕੇ ਦੀ ਰਿਪੋਰਟ 'ਚ ਆ, ਸਾਫ਼ ਕਾਰ ਪਈ ਆ, ਵਿੱਚੋਂ ਵੀ ਓਕੇ, ਸੀਟ ਕਵਰ ਵਗੈਰਾ ਜਮਾ ਐਨ ਓਕੇ ਦੀ ਰਿਪੋਰਟ 'ਚ ਨੇ। ਤੇ ਰੈਪਿਡ ਦੋ ਹਜ਼ਾਰ ਬਾਰਾਂ ਮਾਡਲ ਆ, ਸੈਕੰਡ ਓਨਰ ਹੈਗੀ, ਦੋ ਲੱਖ ਤੇ ਚਾਲੀ ਹਜ਼ਾਰ ਰੁਪਏ ਡਿਮਾਂਡ ਹੈਗੀ ਤੇ ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਹੈਗਾ ਮਿੱਤਰੋ। ਬਾਕੀ ਚੈੱਕ ਕਰ ਸਕਦੇ ਬਈ ਜੀ, ਜ਼ਿਆਦਾਤਰ ਇੱਥੇ ਜਿੰਨੀਆਂ ਵੀ ਕਾਰਾਂ ਕਰੀਏ ਬਾਈ ਜੀ, ਜ਼ਿਆਦਾਤਰ ਪੰਜਾਬ ਨੰਬਰ ਦੀਆਂ ਕਾਰਾਂ ਆਉਂਦੀਆਂ ਨੇਗੀਆਂ। ਤੇ ਅਗਲੀ ਵੀ ਹੈਗੀ ਸਵਿਫਟ, ਲਾਏ ਲੂਏ ਇਹਨੂੰ ਵੀ ਲੱਗੇ ਹੋਏ ਨੇਗੇ ਤੇ ਦੋ ਹਜ਼ਾਰ ਸੋਲਾਂ ਮਾਡਲ ਹੈਗਾ, V D I ਦੇ ਵਿੱਚ ਹੈਗੀ, ਥਰਡ ਪਾਰਟੀ ਦੀ ਹੈਗੀ ਬਾਈ ਜੀ। ਤੇ ਗੱਲਬਾਤ ਕਰੀਏ ਰੇਟ ਦੀ, ਚਾਰ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈਗੀ, ਪੀ ਬੀ ਤੀਹ ਗਿੱਦੜਬਾਹੇ ਦਾ ਨੰਬਰ ਹੈਗਾ। ਤੇ ਅਗਲੀ ਆ ਗਈ ਬਾਈ ਜੀ ਇੰਡੀਕਾ, ਗਾਣਾ ਮਸ਼ਹੂਰ ਹੋਇਆ ਸੀ ਬੜਾ ਬਾਈ ਜੀ, ਸਾਗਰ ਦੀ ਬੋਟੀ ਲੈਂਦੀ ਇੰਡੀਕਾ ਚਲਾ। ਦੋ ਹਜ਼ਾਰ ਦਸ ਮਾਡਲ ਆ, ਸੈਕੰਡ ਓਨਰ ਆ ਗਈ ਤੇ ਵਿਦ ਪਾਸਿੰਗ ਪੰਜ ਹਜ਼ਾਰ ਦੀ ਬਾਈ ਜੀ, ਤੇ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ।
ਹਾਂਜੀ, ਸਾਰੇ ਦੂਰੋਂ ਨੇੜਿਓਂ ਆਏ ਮੇਰੇ ਵੀਰ ਇਸ ਮੇਲੇ ਦੇ ਵਿੱਚ, ਉਹਨਾਂ ਦਾ ਸਵਾਗਤ ਆ।
ਦੋ ਹਜ਼ਾਰ ਬਾਰਾਂ ਮਾਡਲ, ਦੋ ਹਜ਼ਾਰ ਦਸ ਮਾਡਲ। ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਚੰਗੇ ਕੰਡੀਸ਼ਨ ਦੀ ਤਕਰੀਬਨ ਬਾਈ ਜੀ।
ਨੂੰ ਬੇਨਤੀ ਹੈ ਵੀ ਉਹ ਫੀਡਬੈਕ ਜ਼ਰੂਰ ਲੈ ਲਿਆ ਕਰਨ।
ਇਹ ਵੀ ਸੰਗਰੂਰ ਨੰਬਰ ਦੀ ਆ। ਤੇ ਅਗਲੀ ਤੁਹਾਨੂੰ ਦਿੱਲੀ ਨੰਬਰ ਦੀ ਦਿਖਾਉਣਗੇ ਮਿੱਤਰੋ, ਕਰੇਟਾ ਕਾਰ ਲਾਏ ਲੂਏ ਤੁਸੀਂ ਦੇਖ ਸਕਦੇ ਹੋ ਬਾਈ ਜੀ।
ਫੀਡਬੈਕ ਦੇ ਨਾਲ ਪਤਾ ਲੱਗ ਜਾਂਦਾ ਵੀਰ ਆਪਣੇ ਦੇ ਵਿੱਚ ਅਗਰ ਕੋਈ ਵੀ ਕਮੀ ਹੈਗੀ, ਸੁਧਾਰ ਕਰ ਸਕਦੇ ਆਂਗੇ।
ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ। ਫਰੰਟ ਸ਼ੀਸ਼ਾ ਵੀ ਇਹਦਾ ਵੀ ਨਾਲ ਦਾ ਮਿੱਤਰੋ, ਥੋੜਾ ਜਿਹਾ ਤਿੜਿਆ ਹੋਇਆ। ਤੇ ਦੋ ਹਜ਼ਾਰ ਸਤਾਰਾਂ ਮਾਡਲ ਆ, ਫਸਟ ਓਨਰ ਆ ਗਈ, ਫਸਟ ਓਨਰ ਆ ਗਈ ਤੇ ਦੋ ਹਜ਼ਾਰ ਬੱਤੀ ਤੱਕ ਪਾਸਿੰਗ ਆ। ਤੇ ਡਿਮਾਂਡ ਦੀ ਗੱਲਬਾਤ ਕਰੀਏ ਬਈ ਜੀ, ਸੱਤ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ ਆ ਗਈ, ਠੀਕ ਹੈ ਜੀ। ਇੱਕ ਗੱਲ ਹੋਰ ਦੱਸਦੀ ਬਈ ਚੱਲਦੀ ਵੀਡੀਓ ਦੇ ਵਿੱਚ, ਜਿਹੜੇ ਵੀਰ ਠੀਕ ਹੈ ਕਾਰਾਂ ਖਰੀਦਣੀਆਂ ਚਾਹੁੰਦੇ ਨੇ ਖਰੀਦ ਵੀ ਸਕਦੇ ਨੇਗੇ, ਪਰ ਜਿਹੜੇ ਵੀਰਾਂ ਨੇ ਠੀਕ ਹੈ ਬਾਈ ਜੀ ਇੱਥੇ ਕਾਰ ਆਪਣੀ ਵੇਚਣ ਆਉਣਾ ਤਾਂ ਉਹ ਵੀ ਬਾਈ ਜੀ ਮਹੀਨੇ ਦੇ ਦੂਜੇ ਐਤਵਾਰ ਆ ਕੇ ਇੱਥੇ ਆਪਣੀ ਕਾਰ ਵੇਚ ਸਕਦੇ ਨੇਗੇ।
ਵਾਹੀਕਲ ਜਿਹੜੇ ਰਸਤੇ ਦੇ ਉੱਤੇ ਖੜੇ ਨੇ, ਕਿਰਪਾ ਕਰਕੇ ਉਹਨਾਂ ਨੂੰ ਸਾਈਡ ਤੇ ਕਰ ਦਿਓ। ਪਾਰਕਿੰਗ ਕਰਨ ਦੇ ਵਿੱਚ ਕੋਈ ਸਮੱਸਿਆ ਨਾ ਆਵੇ। ਜਿੰਨੇ ਵੀ ਮੋਟਰਸਾਈਕਲ, ਸਾਈਕਲ, ਜਿਹੜੇ ਵੀ ਵਾਹੀਕਲ ਜਿਹੜੇ ਖੜੇ ਨੇ ਰਸਤੇ ਦੇ ਉੱਤੇ, ਤਾਂ ਸਾਈਡ ਦੇ ਉੱਤੇ ਪਾਰਕਿੰਗ ਦੇ ਵਿੱਚ ਕਰ ਦਿਓ।
ਤੇ ਬਾਕੀ ਬਾਈ ਸਕਰੀਨ ਤੇ ਨੰਬਰ ਆ, ਉੱਤੇ ਗੱਲ ਕਰ ਸਕਦੇ ਹੋਗੇ। ਤੇ ਅਗਲੀ ਕਾਰ ਫਿਰ ਆ ਗਈ ਬਾਈ ਜੀ ਦੋ ਹਜ਼ਾਰ ਉੱਨੀ ਮਾਡਲ, ਠੀਕ ਹੈ ਬਾਈ ਜੀ, ਦੋ ਹਜ਼ਾਰ ਚੌਂਤੀ ਤੱਕ ਪਾਸਿੰਗ ਆ ਗਈ ਤੇ ਇੱਕ ਲੱਖ ਸਤਾਰਾਂ ਹਜ਼ਾਰ ਕਿਲੋਮੀਟਰ ਦੂਰ ਚੱਲੀ ਹੋਈ ਹੈਗੀ।
ਸਾਰੇ ਵੀਰ ਕਸਟਮਰਾਂ ਦੇ ਵੀ ਇੱਕ
ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ।
ਜ਼ਰੂਰੀ ਆ ਵੀ ਜਿਹੜੀ ਟੈਂਟ ਦੇ ਬੈਕ ਸਾਈਡ ਤੇ ਰੈੱਡ ਕਾਰਪਟ ਦੇ ਉੱਤੇ ਜਿੰਨੀ ਵੀ ਕਾਰ ਗੱਡੀਆਂ ਲੱਗੀਆਂ ਹੋਈਆਂ ਨੇਗੀਆਂ, ਸਾਰੀਆਂ ਉਹ ਫਿਕਸ ਪ੍ਰਾਈਸ ਦੇ ਉੱਤੇ ਨੇਗੇ, ਬਹੁਤ ਜੈਨੂਇਨ ਪ੍ਰਾਈਸ ਨੇਗੇ, ਪੂਰੇ ਜਾਇਜ਼ ਰੇਟਾਂ ਦੇ ਉੱਤੇ ਤੁਸੀਂ ਉਹਨਾਂ ਨੂੰ ਚੈੱਕ ਕਰ ਸਕਦੇ ਹੋ।
ਚੰਗੇ ਟਾਇਰ ਨੇਗੇ, ਚੰਗੇ ਲਾਏ ਨੇਗੇ ਮਿੱਤਰੋ, ਕੰਡੀਸ਼ਨ ਦੀ ਚੰਗੀ ਹੈਗੀ ਤੇ ਵਿੱਚੋਂ ਵੀ ਬਾਈ ਜੀ ਕੰਡੀਸ਼ਨ ਦੀ ਫੁੱਲ ਸਾਫ਼ ਪਈ ਹੈਗੀ, ਠੀਕ ਹੈ ਬਾਈ ਜੀ। ਤੇ ਬਾਕੀ ਤੁਹਾਨੂੰ ਘੁੰਮ ਕੇ ਦਿਖਾ ਦਿੰਦੇ ਬਾਈ ਜੀ ਬਰੀਜਾ ਕਾਰ। ਜਿਵੇਂ ਮੈਂ ਤੁਹਾਨੂੰ ਆਖਿਆ ਜੀ ਬਾਈ ਜੀ, ਦੋ ਕਾਰਾਂ ਆਪਾਂ ਬਰੀਜਾ ਦਿਖਾਤੀਆਂ, ਅੱਗੇ ਵੀ ਬਹੁਤ ਆਉਣਗੀਆਂ।
ਅਗਰ ਤੁਹਾਡੇ ਕੋਈ ਗੱਡੀ ਪਸੰਦ ਆਉਂਦੀ ਆ ਤਾਂ ਤੁਸੀਂ ਉਹਦੀ ਟਰਾਈ ਵਗੈਰਾ ਟੀਮ ਦੇ ਨਾਲ ਸੰਪਰਕ ਕਰਕੇ ਟਰਾਈ ਲੈ ਕੇ ਗੱਡੀ ਪਰਚੇਜ਼ ਕਰ ਸਕਦੇ ਹੋ।
ਤੇ ਅਗਲੀ ਹੈਗੀ ਬਾਈ ਜੀ ਇਟਿਓਜ਼ ਲੀਵਾ। ਅੱਜ ਕੱਲ੍ਹ ਦੀ ਬਾਈ ਜੀ ਬਹੁਤ ਡਿਮਾਂਡ ਹੈਗੀ ਇਟਿਓਜ਼ ਲੀਵਾ ਕਾਰ ਦੀ ਬਾਈ ਜੀ, ਫੈਮਿਲੀ ਕਾਰ ਹੈਗੀ ਤੇ ਫਸਟ ਓਨਰ ਆ, ਦੋ ਹਜ਼ਾਰ ਗਿਆਰਾਂ ਮਾਡਲ ਹੈਗੀ, ਦੋ ਹਜ਼ਾਰ ਪੱਚੀ ਤੱਕ ਛੱਬੀ ਤੱਕ ਪਾਸਿੰਗ ਆ ਗਈ ਬਾਈ ਜੀ, ਤੇ ਇੱਕ ਲੱਖ ਛੱਬੀ ਹਜ਼ਾਰ ਕਿਲੋਮੀਟਰ ਦੂਰ ਚੱਲੀ ਹੋਈ ਹੈਗੀ ਤੇ ਸਿਰਫ ਔਰ ਸਿਰਫ ਦੋ ਲੱਖ ਰੁਪਏ ਦਾ ਪ੍ਰਾਈਜ਼ ਹੈਗੀ।
ਸੇਲ ਕਰਨ ਵਾਲੇ ਮੇਰੇ ਜਿੰਨੇ ਵੀ ਵੀਰ ਨੇਗੇ, ਸਾਰੇ ਉਹ ਛਾਂ ਦੇ ਵਿੱਚ ਟੈਂਟ ਦੇ ਵਿੱਚ ਆ ਕੇ ਬੈਠ ਸਕਦੇ ਨੇਗੇ। ਲੰਗਰ ਪਾਣੀ ਚੱਲ ਰਿਹਾ ਹੈਗਾ, ਪਾਣੀ ਦੀ ਜਾਂ ਕਿਸੇ ਵੀ ਚਾਹ ਦੀ ਸੁਵਿਧਾ ਦੀ ਲੋੜ ਹੈਗੀ ਤਾਂ ਦੱਸ ਦਿਓ।
ਬਾਕੀ ਤੁਹਾਨੂੰ ਚਾਰੇ ਪਾਸੇ ਘੁੰਮ ਕੇ ਦਿਖਾ ਦਿੰਦੇ ਬਾਈ ਜੀ। ਦਿੱਖ ਤੱਕ ਲੱਗ ਰਿਹਾ ਬਾਈ ਜੀ ਸਾਰੀ ਗੱਡੀ ਓਰੀਜਨਲ ਹੀ ਹੈਗੀ।
ਸਰਦਾਰ ਅੰਮ੍ਰਿਤਪਾਲ ਸਿੰਘ ਜੀ ਧੂਰੀ ਤੋਂ ਵੀ ਪਹੁੰਚ ਚੁੱਕੇ ਨੇਗੇ, ਬਹੁਤ ਧੰਨਵਾਦ ਵੀਰ ਜੀ ਇਹਨਾਂ ਦਾ, ਲੇਟ ਆਏ ਨੇ।
ਤੇ ਅਗਲੀ ਆ ਗਈ ਬਾਈ ਜੀ ਸਵਿਫਟ ਵੀ ਡੀ ਆਈ। ਇਹ ਵੀ ਕਾਰ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਚੰਗੀ ਕਾਰ ਵੀ ਹੈਗੀ। ਤੇ ਇਹ ਕਾਰ ਹੈਗੀ ਬਾਈ ਜੀ ਦੋ ਹਜ਼ਾਰ ਤੇ ਗਿਆਰਾਂ ਮਾਡਲ, ਸੈਕੰਡ ਓਨਰ ਦੀ ਕਾਰ ਹੈਗੀ ਬਾਈ ਜੀ, ਤੇ ਦੋ ਲੱਖ ਤੇ ਤੀਹ ਹਜ਼ਾਰ ਰੁਪਿਆ ਇਹ ਕਾਰ ਦੀ ਡਿਮਾਂਡ ਹੈਗੀ। ਤੇ ਅਗਲੀ ਬਾਈ ਜੀ ਦਿਖਾਉਣਾ ਤੁਹਾਨੂੰ bumper to bumper original car, P B ਇਕਾਨਵੇਂ ਨੰਬਰ ਹੈਗਾ ਬਾਈ ਜੀ, ਦੋ ਹਜ਼ਾਰ ਇੱਕੀ ਮਾਡਲ ਆ, ਡੀਜ਼ਲ ਦੀ ਕਾਰ ਹੈਗੀ, ਫਸਟ ਓਨਰ ਹੈਗੀ ਤੇ ਇੱਕ ਲੱਖ ਤੇਈ ਹਜ਼ਾਰ ਪੰਜ ਸੌ ਕਿਲੋਮੀਟਰ ਦੂਰ ਚੱਲੀ ਹੋਈ ਆ। ਤੇ ਜੇ ਡਿਮਾਂਡ ਦੀ ਗੱਲਬਾਤ ਕਰੀਏ ਬਾਈ ਜੀ, ਇਹਦੀ ਡਿਮਾਂਡ ਹੈਗੀ ਹੈਗੀ ਟੋਟਲ ਸੱਤ ਲੱਖ ਰੁਪਿਆ। ਬਾਕੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਲਾਏ ਲੂਏ ਕੰਪਨੀ ਵੱਲੋਂ ਲੱਗੇ ਹੋਏ ਨੇ, ਕੰਡੀਸ਼ਨ ਦੀ ਫੁੱਲ ਓਕੇ ਹੈਗੀ। ਤੇ ਅਗਲੀ ਤੁਹਾਨੂੰ ਦਿਖਾਉਣੇ ਬਾਈ ਜੀ ਫਿਕਸ ਰੇਟ ਦੀਆਂ ਕਾਰਾਂ। ਤੇ ਇਹ ਹੈਗੀ ਬਾਈ ਜੀ ਦੋ ਹਜ਼ਾਰ ਗਿਆਰਾਂ ਮਾਡਲ, ਸੈਕੰਡ ਓਨਰ ਦੀ ਕਾਰ ਹੈਗੀ ਤੇ ਦੋ ਲੱਖ ਪੱਚੀ ਹਜ਼ਾਰ ਕਿਲੋਮੀਟਰ ਦੂਰ ਚੱਲੀ ਹੈ ਬਾਈ ਜੀ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ। ਤੇ ਬਾਕੀ ਵੀ ਇਹਦਾ ਰੇਟ ਬਾਈ ਜੀ ਤੁਸੀਂ ਮੌਕੇ ਤੇ ਪਤਾ ਕਰ ਲਿਓ, ਸਕਰੀਨ ਤੇ ਨੰਬਰ ਹੈਗਾ ਗਾ। ਮਿੱਤਰੋ, ਅਗਲੀ ਕਾਰ ਦਿਖਾਉਣਾ ਤੁਹਾਨੂੰ ਫੋਰਡ ਵਾਲਿਆਂ ਦੀ ਇਕੋ ਸਪੋਰਟਸ ਕਾਰ। ਦੇਖੋ ਬਾਈ ਜੀ, ਝੋਟਾ ਕਾਰ ਕੇ ਲਈ ਬਾਈ ਜੀ, ਤੇ ਪੀ ਬੀ ਗਿਆਰਾਂ ਨੰਬਰ ਹੈਗਾ ਮਿੱਤਰੋ। ਫੋਰਡ ਵਾਲਿਆਂ ਦੀ ਕਾਰ ਹੈਗੀ, ਚੰਗੀ ਕਾਰ ਹੈਗੀ, ਪੰਦਰਾਂ ਪਲੱਸ ਸੋਲਾਂ ਮਾਡਲ ਹੈਗੀ, ਸੈਕੰਡ ਓਨਰ ਚ ਆ ਗਈ ਤੇ ਦੋ ਹਜ਼ਾਰ ਇਕੱਤੀ ਤੱਕ ਪਾਸਿੰਗ ਹੈਗੀ, ਬਹੱਤਰ ਹਜ਼ਾਰ ਕਿਲੋਮੀਟਰ ਦੂਰ ਚੱਲੀ ਹੋਈ ਆ। ਤੇ ਰੇਟ ਦੀ ਗੱਲਬਾਤ ਕਰੀਏ ਬਾਈ ਜੀ, ਚਾਰ ਲੱਖ ਤੇ ਦਸ ਹਜ਼ਾਰ ਰੁਪਿਆ ਡਿਮਾਂਡ ਆ ਗਈ, ਠੀਕ ਹੈ ਬਾਈ ਜੀ। ਤੇ ਚੈੱਕ ਕਰ ਸਕਦੇ ਹੋ ਬਾਈ ਜੀ ਕਾਰ। ਤੇ ਅਗਲੀ ਆ ਗਈ ਬਾਈ ਜੀ ਸਵਿਫਟ ਡਿਜ਼ਾਇਰ, ਹਰਿਆਣਾ ਨੰਬਰ 'ਚ ਕਾਰ ਆ ਗਈ ਬਾਈ ਜੀ, ਕੰਡੀਸ਼ਨ ਦੀ ਚੰਗੀ ਪਈ ਹੈਗੀ। ਤੇ ਜੇ ਮਾਡਲ ਦੀ ਗੱਲਬਾਤ ਕਰੀਏ ਬਾਈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈਗੀ, ਸਵਿਫਟ ਡਿਜ਼ਾਇਰ ਸੈਕੰਡ ਓਨਰ, ਸਤਾਈ ਤੱਕ ਪਾਸਿੰਗ, ਦੋ ਲੱਖ ਤੀਹ ਹਜ਼ਾਰ ਰੁਪਿਆ ਪ੍ਰਾਈਜ਼ ਹੈਗਾ।